ਸਤਿ ਸ਼੍ਰੀ ਅਕਾਲ ਜੀ ਇਸ ਵਕਤ ਜਿਹੜਾ ਸਮਾਂ ਦਾ ਉਹ 7 ਵਜੇ ਦਾ ਸਮਾਂ ਹੋਇਆਗਾ ਹੋ ਸਕਦਾ ਇੰਟਰਨੈਟ ਦੀ ਪ੍ਰੋਬਲਮ ਕਰਕੇ ਤੁਸੀਂ ਥੋੜੀ ਜੀ ਵੀਡੀਓ ਲੇਟ ਦੇਖੋ ਇਹ ਪਰ ਤੁਹਾਡੀ ਜਾਣਕਾਰੀ ਦੇ ਮੁਤਾਬਕ ਅਸੀਂ ਦੱਸ ਦਈਏ ਰਾਤ ਅਸਲ ਦੇ ਵਿੱਚ ਕੀ ਕੀ ਹੋਇਆ ਇਹ ਜੁਆਇੰਟ ਆਪਰੇਸ਼ਨ ਸੀ ਇਧਰਲੇ ਪਾਸਿਓਂ ਪੰਜਾਬ ਸਰਕਾਰ ਪੰਜਾਬ ਪੁਲਿਸ ਨੇ ਸਾਰਾ ਕੁਝ ਕਲੀਅਰ ਕਰਨਾ ਸੀ ਤੇ ਉਧਰਲੇ ਪਾਸਿਓਂ ਹਰਿਆਣਾ ਨੇ ਤੇ ਜਿਹੜੀਆਂ ਤਸਵੀਰਾਂ ਅਸੀਂ ਦੇਰ ਰਾਤ ਦੇਖੀਆਂ ਉਹਦੇ ਬਾਰੇ ਅਸੀਂ ਸਾਰੇ ਪੰਜਾਬ ਨੂੰ ਤੇ ਲੋਕਾਂ ਨੂੰ ਇਹ ਸੂਚਿਤ ਕਰਨਾ ਚਾਹੁੰਦੇ ਆ ਵੀ ਇਹ ਆਪਰੇਸ਼ਨ ਕਿਵੇਂ ਚਲਾਇਆ ਗਿਆ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਉਥੋਂ ਤੰਗੂਆਂ ਚੋਂ ਕੱਢਿਆ ਗਿਆ ਟਰਾਲੀਆਂ ਚੋਂ ਕੱਢਿਆ ਗਿਆ ਫਿਰ ਵੱਡੀਆਂ ਲੈਟਾਂ ਲੈ ਕੇ ਜਿੰਨਾਂ ਦਾ ਸਾਈਜ਼ ਬਹੁਤ ਵੱਡਾ ਸੀਗਾ ਉਹ ਲਾਈਟਾਂ ਦੇ ਨਾਲ ਇਕੱਲੇ ਇਕੱਲੇ ਤੰਬੂ ਨੂੰ ਇਕੱਲੀ ਇਕੱਲੀ ਟਰਾਲੀ ਨੂੰ ਸਰਚ ਕੀਤਾ ਗਿਆ ਤੇ ਇੱਕ ਤੁਹਾਨੂੰ ਹੋਰ ਗੱਲ ਸੁਣ ਕੇ ਸਾਨੂੰ ਤਾਂ ਉਹ ਗੱਲ ਦੇਖ ਕੇ ਸਾਨੂੰ ਬੜਾ ਦੁੱਖ ਲੱਗਿਆ ਜਿਹੜੀ ਪੁਲਿਸ ਖਾਸ ਕਰਕੇ ਜਿਹੜੇ ਥੱਲਣ ਦੇ ਰੈਂਕ ਦੇ ਸਿਪਾਹੀ ਹੁੰਦੇ ਆ ਉਹਦੇ ਚ ਕਾਂਸਟੇਬਲ ਹੁੰਦੇ ਆ ਕੁੜੀਆਂ ਸੀਗੀਆਂ ਮੁੰਡੇ ਸੀਗੇ ਉਹਨਾਂ ਨੂੰ ਵੀ ਇਹ ਲੱਗਦਾ ਸੀ ਵੀ ਉਹਨਾਂ ਨੇ ਬਹੁਤ ਦਿਨਾਂ ਦਾ ਕੁਝ ਖਾਧਾ ਨਹੀਂ ਉਹ ਫਰਿੱਜਾਂ ਖੋਲ ਰਹੇ ਸੀਗੇ ਕੋਈ ਬਰੈਡ ਚੱਕ ਚੱਕ ਕੇ ਖਾ ਰਿਹਾ ਸੀ ਕੁਈ ਉੱਥੇ ਜਿਵੇਂ ਕੋਈ ਦੁੱਧ ਪਿਆ ਸੀ ਉਹ ਗਰਮ ਕਰ ਰਿਹਾ ਸੀਗਾ ਰੋਟੀਆਂ ਖਾ ਰਹੇ ਸੀ ਜਿਹੜੀਆਂ ਪਕਾਨਾਂਆਂ ਵੀਆਂ ਸੀ ਜਾਂ ਪਹਿਲਾਂ ਦਾ ਸਵਾਣ ਪਿਆ ਸੀ ਜਾਂ ਕਿਸੇ ਦੇ ਜਿਵੇਂ ਕੋਈ ਪਿੰਨੀਆਂ ਲਿਆਂਦੀਆਂ ਸੀ ਹੋਰ ਸਾਰਾ ਕੁਝ ਤੇ ਜਦੋਂ ਅਸੀਂ ਪੁੱਛਦੇ ਸੀ ਉਹਨਾਂ ਦੇ ਵੀ ਬਈ ਮੂੰਹ ਤੋਂ ਮੱਖੀ ਵੀ ਨਹੀਂ ਉੱਡਦੀ ਸੀ ਇਹ ਵੀ ਇੱਕ ਉੱਥੇ ਸਚਾਈ ਆ ਫੇਰ ਕਰੇਨਾ ਦੀ ਐਂਟਰੀ ਹੁੰਦੀ ਆ ਖਾਸ ਕਰਕੇ ਜਿਹੜੇ ਟਰੈਕਟਰਾਂ ਦੇ ਮੂਰੇ ਉਹ ਕੁੰਡਗਾਈਆਂ ਲਾਉਣਾ ਹੁੰਦੀਆਂ ਉਹ ਵਾਲੇ ਸਾਰੀਆਂ ਕਰੇਨਾ ਦੀ ਐਂਟਰੀ ਹੁੰਦੀ ਆ ਉਹਨਾਂ ਦੇ ਨਾਲ ਤੰਬੂ ਤੋੜੇ ਜਾਂਦੇ ਆ ਅੰਬੂ ਤੋੜ ਕੇ ਬਹੁਤ ਸਾਰਾ ਸਮਾਨ ਉਹਦੇ ਵਿੱਚ ਜਿਵੇਂ ਉਹ ਪਾਣੀ ਗਰਮ ਕਰਨ ਵਾਲੀਆਂ ਜਿਹੜਾ ਆਪਣਾ ਉਹ ਹੀਟਰ ਜਾਂ ਹੁੰਦਾਗਾ ਉਹ ਉਹ ਸਾਰੇ ਤੋੜ ਦਿੱਤੇ ਜਾਂਦੇ ਆ ਗੇਟ ਤੋੜ ਦਿੱਤੇ ਜਾਂਦੇ ਆ ਉੱਥੇ ਜਿਹੜੇ ਕੋਈ ਕੂਲਰ ਲੱਗੇ ਆ ਕਿੰਨਾਂ ਦੇ ਵਿੱਚ ਉਹ ਕੋਈ ਇਹ ਪੱਖੇ ਪਏ ਸੀ ਦੱਤੀ ਫਰੇ ਉਹ ਪਾਸੇ ਸਿੱਟੇ ਜਾਂਦੇ ਆ ਖਦਾਨਾਂ ਦੇ ਵਿੱਚ ਸਮਾਨ ਸਿੱਟਿਆ ਜਾਂਦਾ ਹੈਗਾ ਉਹ ਕਲੀਅਰ ਆਪਾਂ ਉਹਨੂੰ ਇਸ ਹਿਸਾਬ ਦੇ ਨਾਲ ਕੀਤਾ ਜਾਂਦਾ ਤੇ ਫੇਰ ਐਂਟਰੀ ਹੁੰਦੀ ਆ ਜਿਹੜੀਆਂ ਸ਼ਹਿਰਾਂ ਦੇ ਵਿੱਚ ਆ ਛੋਟੇ ਛੋਟੇ ਹਾਥੀ ਜੇ ਫਿਰਦੇ ਹੁੰਦੇ ਆ ਜਿਨ੍ਹਾਂ ਦੇ ਪਿੱਛੇ ਉਹ ਸਫਾਈ ਵਾਲਿਆਂ ਜਾਣੇ ਕਿ ਨਗਰ ਕੌਂਸਲ ਤੇ ਮਿਊਨਿਸਪਲ ਕਮੇਟੀ ਦੀਆਂ ਉਹ ਵੈਨਾਂ ਜੀਆਂ ਹੁੰਦੀਆਂ ਗਈਆਂ ਉਹ ਵੀ ਐ ਪੂਰੀਆਂ ਨਵੀਆਂ ਨਕੋਰ ਪਤਾ ਨਹੀਂ ਕਿੱਥੋਂ ਲੈ ਕੇ ਆਏ ਸੀ ਇਹ ਵੀ ਨਹੀਂ ਕੁਝ ਪਤਾ ਲੱਗ ਰਿਹਾ ਸੀ ਹੂੰ ਮੈਨੂੰ ਲੱਗਦਾ ਵੀ ਸਫਾਈ ਵਾਲਾ ਅਭਿਆਨ ਦੇ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਉਹੋ ਜਿਹੇ ਹਿਸਾਬ ਨਾਲ ਨਹੀਂ ਚੱਲਦਾ ਜਿਹੜੇ ਹਿਸਾਬ ਨਾਲ ਇਹਨਾਂ ਨੇ ਰਾਤ ਚਲਾਤਾ ਫਿਰ ਉਹ ਤੇ ਉਹਨਾਂ ਦੇ ਵਿੱਚ ਹੀ ਟਰਾਲੀਆਂ ਟਰਾਲੀਆਂ ਅड्डा ਇਹਨਾਂ ਕਰਮਚਾਰੀ ਸੀ ਉਹ ਦੇਖ ਰਹੇ ਸੀ ਵੀ ਕੁਝ ਸਮਾਨ ਟਰਾਲੀਆਂਾਂ ਦੇ ਵਿੱਚ ਸਿੱਟਿਆ ਜਾ ਰਿਹਾ ਸੀ ਕੁਝ ਉਹਨਾਂ ਦੇ ਵਿੱਚ ਜਿਹੜੀਆਂ ਉਹ ਕੂੜੇ ਵਾਲੀਆਂਆਂ ਗਿਆਤ ਮਤਲਬ ਐ ਪ੍ਰੋਪਰ ਇੱਕ ਪੂਰਾ ਵੈਲ ਮੈਨੇਜਡ ਇਹ ਸਾਰਾ ਸਿਸਟਮ ਚਲਾਇਆ ਜਾ ਰਿਹਾ ਸੀ ਕਿ ਸਾਰਾ ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ ਸੀ ਬਹੁਤ ਸਾਰੇ ਕਿਸਾਨ ਜਿਹੜੇ ਉੱਥੇ ਸੀਗੇ ਉਹਨਾਂ ਦੇ ਵਿੱਚ ਮਹਿਲਾਵਾਂ ਸੀ ਬੀਬੀਆਂ ਸੀਗੀਆਂ ਔਰਤਾਂ ਉਹਨਾਂ ਦੇ ਵਿੱਚ ਬਜ਼ੁਰਗ ਸੀਗੇ ਨੌਜਵਾਨ ਸੀ ਉਹਨਾਂ ਵੱਲੋਂ ਲਗਾਤਾਰ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲੱਗਦੇ ਰਹੇ देर ਰਾਤ ਤੱਕ ਲੱਗਦੇ ਰਹੇ ਤੇ ਕਈ ਜਿਵੇਂ ਕਿਸਾਨ ਬਹੁਤ ਅਗਲੇ ਪਾਸੇ ਉਹ ਜੇ ਖਨੌਰੀ ਦਾ ਜਿੱਥੇ ਸਟੇ ਸੀ ਉਦੋਂ ਅੱਗੇ ਅਸੀਂ ਗੱਲ ਕਰੀਏ ਜਦੋਂ ਅਸੀਂ ਉਹ ਬਾਰਡਰ ਕਣੀ ਨੂੰ ਵਾਧਿਆ ਉੱਥੋਂ ਕਿਸਾਨ ਇੱਕ ਇੱਕ ਕਰਕੇ ਦੋ ਦੋ ਕਰਕੇ ਤੁਰੇ ਆ ਰਹੇ ਸੀਗੇ ਤਾਂ ਮਤਲਬ ਇਹ ਜੀਆਂ ਚੀਜ਼ਾਂ ਬਹੁਤ ਸਾਰੀਆਂ ਦੇਖਣ ਨੂੰ ਮਿਲੀਆਂ ਬਹੁਤ ਮਤਲਬ ਦੇਖ ਦੇਖ ਕੇ ਮਨ ਖਰਾਬ ਹੀ ਹੋ ਰਿਹਾ ਸੀ ਪਰ ਇਹ ਜ਼ਰੂਰ ਆ ਵੀ ਲੋਕਾਂ ਦੀ ਜੇਸੀ ਗੱਲ ਕਰਦੇ ਆ ਜਾਂ ਉੱਥੇ ਜਿਹੜੇ ਕਿਸਾਨ ਸੀਗੇ ਉਹ ਜਬਦੀ ਖਲਾ ਦੇ ਵਿੱਚ ਸੀ ਬਹੁਤ ਸਾਰੇ ਨਾਰੇ ਅਸੀਂ ਕੁਝ ਸਾਡੇ ਕੋਲੇ ਰਿਕਾਰਡਡ ਵੀਡੀਓਜ਼ ਆ ਤਸਵੀਰਾਂ ਆ ਤੇ ਇੱਕ ਤੁਹਾਨੂੰ ਖਾਸ ਗੱਲ ਹੋਰ ਦੱਸ ਦਈਏ ਟਰੈਕਟਰਾਂ ਦੀਆਂ ਹੁੱਕਾਂ ਜਿਹੜੀਆਂ ਉਹ ਕਰੇਨਾ ਟਾਈਪ ਸੀ ਉਹਨਾਂ ਦੇ ਵਿੱਚ ਜਿੰਨਾ ਮਤਲਬ ਕੋਈ ਪਾਣੀ ਵਾਲੀ ਟੈਂਕੀ ਆ ਕੋਈ ਟਰਾਲੀ ਕਿਹੜੀ ਸੀ ਆ ਰਹੀ ਸੀ ਉਹ ਸਾਰਾ ਕੁਝ ਹੈ ਮਤਲਬ ਖਨੌਰੀ ਸ਼ਹਿਰ ਤੋਂ ਇਧਰ ਦੇ ਪਾਸੇ ਉਹ ਬੈਗ ਹੀ ਆਏ ਲੈ ਕੇ ਆਏਗੇ ਟਰੈਕਟਰ ਤੇ ਕਈ ਟਰੈਕਟਰ ਜਿਹੜੇ ਸਟਾਰਟ ਹੋ ਗਏ ਸੀਗੇ ਉਹ ਕੋਲਸਟ ਕਰਮਚਾਰੀ ਲੈ ਕੇ ਆਏ ਆ ਭਾਖੜਾ ਤੋਂ ਉਰਲੇ ਪਾਸੇ ਦੋ ਦਿਨ ਕਿੱਲਿਆਂ ਚ ਕਾਫੀ ਵੱਡੀ ਜਗ੍ਹਾ ਜਿੱਥੇ ਸਾਰਾ ਸਮਾਨ ਲਿਆ ਰਿਆ ਰੱਖਿਆ ਜਾ ਰਿਹਾ ਕੁਝ ਸਿੱਟਿਆ ਜਾ ਰਿਹਾਗਾ ਤੇ ਕੁਝ ਸਬਾਣਾ ਹੀ ਖਤਾਨਾ ਵਾਲੇ ਵਿੱਚ ਵੀ ਸੁੱਟਿਆ ਜਾ ਰਿਹਾਗਾ ਸੋ ਇੱਕ ਪਾਸੇ ਮੀਟਿੰਗ ਸੀ ਮੀਟਿੰਗ ਤੋਂ ਬਾਅਦ ਡਿਟੇਨ ਕਿਵੇਂ ਹੋਏ ਉਹ ਸਾਰਿਆਂ ਨੇ ਤਸਵੀਰ ਦੇਖੀ ਤੇ ਫਿਰ ਜਿਹੜਾ ਇਹ ਦੇਰ ਰਾਤ ਆਪਰੇਸ਼ਨ ਚੱਲਿਆ ਸ਼ੰਭੂ ਵੀ ਚੱਲਿਆ ਖਨੋਰੀ ਵੀ ਚੱਲਿਆ ਇਹ ਖਨੋਰੀ ਦੀ ਸੀ ਤੁਹਾਨੂੰ ਦੱਸ ਰਹੇ ਹਾਂ ਜੋ ਕੁਝ ਅੱਜ ਰਾਤ ਚੀਜ਼ਾਂ ਦੇਖਿਆਂ ਗਿਆ ਤੇ ਜੇ ਅਸੀਂ ਪੁਲਿਸ ਮੁਲਾਜ਼ਮਾਂ ਦੀ ਗੱਲ ਕਰੀਏ 3000 ਤੋਂ ਵੱਧ ਦੀ ਗਿਣਤੀ ਦੱਸੀ ਜਾ ਰਹੀ ਹੈ 3000 4000 ਇੰਨੀ ਗਿਣਤੀ ਸਾਰੇ ਹੀ ਦੱਸ ਰਹੇ ਸੀ ਤੇ ਇੱਕ ਸ਼ਬਦ ਇਹ ਵੀ ਸੁਣ ਕੇ ਆ ਰਿਹਾ ਸੀ ਕਿ ਅਸੀਂ ਜਿਹੜੇ ਛੋਟੇ ਰੈਂਕ ਦੇ ਮੁਲਾਜ਼ਮਾ ਉਹ ਜਦੋਂ ਗੱਲਬਾਤ ਕਰ ਰਹੇ ਸੀ ਵੀ ਅਸੀਂ 3 ਦਿਨ ਲਈ ਆਏ ਆ 5 ਦਿਨ ਲਈ ਆਏ ਆ ਤੇ ਉਹਨਾਂ ਦਾ ਵੀ ਇਹੀ ਸਿਸਟਮ ਸੀ ਤੇ ਕੁਝ ਕੁ ਅਸੀਂ ਮੁਲਾਜ਼ਮ ਜਿਹੜੇ ਆ ਮਤਲਬ ਜਿਵੇਂ ਮੂਰਲੀਆਂ ਟਰਾਲੀਆਂ ਜਾਂ ਖਾਸ ਕਰਕੇ ਉਹ ਟਰਾਲੀਆਂ ਜਿਹੜੀਆਂ ਕਵਰ ਹੁੰਦੀਆਂ ਸੀ ਜਾਂ ਜਿਹੜੀਆਂ ਥੋੜੀਆਂ ਜੀਆਂ ਉਹ ਵਧੀਆ ਬੜਾ ਨਾ ਹੁੰਦਾ ਉਹਨਾਂ ਦੇ ਵਿੱਚ ਪੁਲਿਸ ਮੁਲਾਜ਼ਮ ਅੰਦਰ ਪੈ ਗਏ ਤੇ ਅੰਦਰੋਂ ਕੁੰਡੇ ਵੀ ਲਾ ਲੇ ਇਹੋ ਜੀਆਂ ਚੀਜ਼ਾਂ ਵੀ ਸੀ ਤੇ ਦੇਖਿਆ ਕਿੰਨੀਆਂ ਗਿਆ ਇੱਕ ਪਾਸੇ ਜਿਹੜਾ ਕਿਸਾਨ ਸੀ ਉਹਨੂੰ ਮਜ਼ਾਕ ਦਾ ਪਾਤਰ ਵੀ ਬਣਾਇਆ ਜਾ ਰਿਹਾ ਸੀ ਇਦਾਂ ਨਹੀਂ ਸੀ ਅੱਖੀ ਡਠਾ ਥਾਲ ਉੱਥੇ ਦੇਖਿਆ ਹੈਗਾ ਇਹਦਾ ਵੀ ਹੋਇਆ ਇੱਕ ਦੋ ਮੀਡੀਆ ਵਾਲਿਆਂ ਨਾਲ ਵੀ ਇਹ ਹੋਇਆ ਸਾਡੇ ਕੈਮਰਾਮੈਨ ਨਾਲ ਖੁਦ ਨਾਲ ਇਹ ਵੀ ਗੱਲ ਹੋਈ ਵੀ ਤੁਸੀਂ ਇੱਥੋਂ ਭੱਜੋ ਕੈਮਰੇ ਬੰਦ ਕਰ ਲਓ ਤੁਹਾਡੀ ਛਤਰਪ੍ਰੇਡ ਕਰਾਂਗੇ ਨਹੀਂ ਚੱਕ ਕੇ ਲੈ ਇੱਕ ਇਹ ਸ਼ਬਦ ਬਹੁਤ ਵੱਧ ਚੱਕ ਕੇ ਲੈ ਦਾਂਗੇ ਪਤਾ ਹੀ ਨਹੀਂ ਲੱਗਣਾ ਤੁਹਾਨੂੰ ਕਿੱਥੇ ਸਿੱਟ ਦਾਂਗੇ ਮਤਲਬ ਇਹੀ ਜੀਆਂ ਚੀਜ਼ਾਂ ਦੋਨੇ ਸੀ ਹਾਂ ਫਿਰ ਜਦੋਂ ਕੈਮਰੇ ਬਾਅਦ ਦੇ ਵਿੱਚ ਆਉਣ ਹੋਏ ਉੱਥੇ ਬਹੁਤ ਮਤਲਬ ਹੱਥ ਬਨ ਕੇ ਜਾਂ ਬਹੁਤ ਉਹੋ ਜਿਹੇ ਤਰੀਕੇ ਨਾਲ ਕਿਸਾਨਾਂ ਨੂੰ ਬਿਠਾਇਆ ਜਾ ਰਿਹਾ ਸੀ ਫਿਰ ਥੋੜਾ ਜਿਆਦਾ ਉਹ ਸ਼ੋਅ ਅਪ ਕੀਤਾ ਜਾ ਰਿਹਾ ਸੀ ਸੋ ਇਹ ਇੱਕ ਇਹ ਵੀ ਇੱਕ ਤਸਵੀਰ ਸੀਗੀ ਸਾਡਾ ਸੀਗਾ ਵੀ ਅਸੀਂ ਲੋਕਾਂ ਨੂੰ ਦੱਸ ਦਈਏ ਵੀ ਰਾਤ ਅਸੀਂ ਦੇਰ ਰਾਤ ਤੱਕ 11-12 ਵਜੇ ਤੱਕ ਅਸੀਂ ਕੀ ਸਾਰਾ ਕੁਝ ਦੇਖਦੇ ਆਏ ਆ ਤੇ ਜੇ ਇੰਟਰਨੈਟ ਸੇਵਾਵਾਂ ਦੀ ਗੱਲ ਕਰੀਏ ਅ ਮਸਤੂਆਣਾ ਤੋਂ ਇਧਰਲੇ ਪਾਸੇ ਨੂੰ ਜਦੋਂ ਅਸੀਂ ਉਹਨਾਂ ਮਸਤੂਆਣਾ ਨਹੀਂ ਖਾਸ ਕਰਕੇ ਬਡਬਰ ਬਡਬਰ ਆ ਫੋਨ ਬੰਦ ਹੋਣ ਕਰਕੇ ਅਸੀਂ ਇਹ ਦੁਬਾਰਾ ਬਣਾ ਰਹੇ ਹਾਂ ਵੀਡੀਓ ਬਡਬਰ ਕੋਲੇ ਜਾ ਕੇ ਇੰਟਰਨੈਟ ਜਿਹੜਾ ਹੈਗਾ ਉਹ ਠੀਕ ਚੱਲ ਰਿਹਾ ਹੈ ਕਨਫਰਮੇਸ਼ਨ ਇਹ ਵੀ ਆ ਰਹੀ ਆ ਵੀ ਕਿਸਾਨ ਅੱਜ ਹੋ ਸਕਦਾਗਾ ਇਸ ਨੂੰ ਲੈ ਕੇ ਟੋਲ ਪਲਾਜ਼ਾ ਦਾ ਕਿਸੇ ਸੜਕਾਂ ਦੇ ਉੱਤੇ ਕੋਈ ਪ੍ਰੋਟੈਸਟ ਕਰ ਸਕਦੇ ਆ ਇਹ ਹਜੇ ਮਤਲਬ ਉਵੇਂ ਵੈਲਿਡ ਕੋਈ ਸਾਡੇ ਕੋਲੇ ਇਨਫੋਰਮੇਸ਼ਨ ਨਹੀਂ ਕਿਉਂਕਿ ਮੱਤ ਜਾਂ ਹੋਰ ਉਵੇਂ ਗੱਲਬਾਤ ਨਹੀਂ ਹੋ ਰਹੀ ਪਰ ਇੱਕ ਤੁਹਾਨੂੰ ਜਾਣਕਾਰੀ ਹੋਰ ਦੱਸ ਦਈਏ ਵੀ ਇਹਦੇ ਵਿੱਚ ਇੱਕ ਸਵਾਰ ਹੋਰ ਖੜਾ ਹੋ ਰਿਹਾਗਾ ਕਿਸਾਨ ਆਗੂਆਂ ਨੂੰ ਲੈ ਕੇ ਖਾਸ ਕਰਕੇ ਜਿਹੜੇ ਗੈਰ ਰਾਜਨੀਤਿਕ ਮੋਰਚੇ ਵਾਲੇ ਸੀ ਜਿਹੜੇ ਉੱਥੇ ਕੱਲ ਮੀਟਿੰਗ ਦੇ ਵਿੱਚ ਗਏ ਤੇ ਜਿਨ੍ਹਾਂ ਦੇ ਕੁਐਸਚਨ ਨਮੈਂਦੇ ਮੀਟਿੰਗ ਚ ਗਏ ਤੇ ਉਹ ਕਿਸਾਨਾਂ ਗੂ ਨਹੀਂ ਮੀਟਿੰਗ ਚ ਗਏ ਇਹ ਵੀ ਇੱਕ ਫਰਕ ਵਾਲੀ ਗੱਲ ਆ ਕੁਝ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਇੱਕ ਡਿਟੇਨ ਕੀਤੇ ਗਏ ਹਰਾਸ ਚ ਲੈ ਗਏ ਪਰ ਇੱਕ ਸਵਾਲ ਇਹ ਵੀ ਆ ਵੀ ਜਦੋਂ ਕਿਸਾਨਾਂ ਗੂ ਨੂੰ ਜਾਂ ਬਹੁਤ ਸਾਰੀਆਂ ਜਥੇਬੰਦੀਆਂ ਨੂੰ ਜਿਹੜੀਆਂ ਗੈਰ ਰਾਜਨੀਤਿਕ ਵਾਲੀਆਂ ਉਹਨਾਂ ਨੂੰ ਪਤਾ ਸੀਗਾ ਵੀ ਪੁਲਿਸ ਇਕੱਠੀ ਹੋ ਰਹੀ ਆ ਕੱਲ ਸਵੇਰ ਇਹ ਗੱਲ ਬਹੁਤ ਮਤਲਬ ਮੀਡੀਆ ਦੇ ਵਿੱਚ ਵੀ ਆ ਰਹੀ ਸੀ ਵੀ ਅੱਜ ਕੁਝ ਹੋ ਸਕਦਾ ਹੈਗਾ ਦੁਪਹਿਰ ਤੱਕ ਸੀ ਵੀ ਉਦੋਂ ਕੋਈ ਅਨਾਉਂਸਮੈਂਟ ਜਾਂ ਉਦੋਂ ਕੁਝ ਨਹੀਂ ਕੀਤਾ ਗਿਆ ਮਤਲਬ ਉਦੋਂ ਕੋਈ ਪਿੰਡਾਂ ਦੇ ਵਿੱਚ ਹੁੱਕੇ ਜਾਂ ਉਹੋ ਜਿਹੇ ਟਾਈਪ ਦਾ ਜਿਵੇਂ ਅੱਗੇ ਨੇਚਰਲੀ ਦੇਖਣ ਨੂੰ ਮਿਲਦੀਆਂ ਆਂਆਂ ਕਿਸਾਨਾਂ ਦੀਆਂ ਜੋ ਜੋ ਜਿਵੇਂ ਜਿਵੇਂ ਸਿਸਟਮ ਕਰਦੇ ਆ ਜਿਵੇਂ ਕੋਈ ਗੱਲਬਾਤ ਹੋ ਰਹੀ ਹੈ ਪਿੰਡਾਂ ਦੇ ਵਿੱਚ ਹੁੱਕੇ ਹਾਂ ਇੱਕ ਗੱਲ ਇਹ ਆ ਵੀ ਉੱਥੇ ਮੀਟਿੰਗ ਦੇ ਵਿੱਚ ਜ਼ਰੂਰ ਕਹਿੰਦੇ ਸਵਾਲ ਪੁੱਛਿਆ ਗਿਆ ਵੀ ਪੁਲਿਸ ਕਿਉਂ ਆ ਜਾਂ ਆਏ ਆ ਪਰ ਹੋਰ ਕੁਝ ਉਵੇਂ ਨਹੀਂ ਹੋਇਆ ਇੱਕ ਪੱਖ ਇਹਦਾ ਇਹ ਵੀ ਨਜ਼ਰ ਆਉਂਦਾਗਾ ਵੀ ਉਹ ਸਵਾਲ ਹੈਗਾਗਾ ਕਿਸਾਨਾਂ ਨੂੰ ਵੀ ਤੁਹਾਨੂੰ ਕੀ ਵਾਕਈ ਹੀ ਪਤਾ ਸੀ ਕਿਉਂਕਿ ਬਹੁਤ ਸਾਰੇ ਮਤਲਬ মিডিਆ ਆੜਿਆਂ ਨਾਲ ਜਾਂ ਬਹੁਤ ਸਾਰੇ ਹੋਰ ਲੋਕਾਂ ਨਾਲ ਕਿਸਾਨ ਅਗਵਾ ਦੀਆਂ ਉਹਨਾਂ ਦੇ ਨੇੜਲੇ ਬੰਦਿਆਂ ਦੀ ਗੱਲਬਾਤ ਹੋ ਰਹੀ ਸੀ ਵੀ ਇਕੱਠੇ ਹੋ ਰਹੇ ਆ ਜੋ ਕਨਫਰਮ ਕਰ ਰਹੇ ਸੀ ਵੀ ਅੱਜ ਕੁਛ ਨਾ ਕੁਛ ਹੋਊਗਾ ਰਾਤ ਨੂੰ ਕੁਛ ਨਾ ਕੁਛ ਹੋਊਗਾ ਇਹੀ ਜੀਆਂ ਚੀਜ਼ਾਂ ਹੋਰ ਵੀ ਜੇ ਕੋਈ ਖ਼ਬਰ ਹੋਰੀ ਤੋਂ ਅਪਡੇਟ ਹੋਈ ਉਹ ਵੀ ਤੁਹਾਨੂੰ ਦਿੰਦੇ ਰਹਾਂਗੇ ਪਰ ਇਹ ਦੋਨੇ ਚੀਜ਼ਾਂ ਜੀਆਂ ਜਿਹੜੀ ਅਸੀਂ ਪਹਿਲਾਂ ਵੀ ਜ਼ਰੂਰ ਦੱਸੀ ਆ ਵੀ ਕਿਦਾਂ ਦਾ ਉੱਥੇ ਰਾਤ ਦਾ ਮਾਹੌਲ ਸੀ ਤਾਂ ਜਿਹੜੀਆਂ ਆਮ ਹੁਣ ਚਰਚਾਵਾਂ ਲੋਕ ਸਾਨੂੰ ਫੋਨ ਕਰ ਰਹੇ ਆ ਬਾਹਰੋਂ ਬਹੁਤ ਫੋਨ ਆ ਰਹੇ ਆ ਨੂੰ ਚੱਕੇ ਨਹੀਂ ਜਾ ਰਹੇ ਵੀ ਉੱਥੇ ਕੀ ਆ ਕੀ ਹੋ ਚੁੱਕਿਆ ਹੈ ਕੀ ਨਹੀਂ ਹਾਂ ਓਵੇਂ ਕਿਸੇ ਨਾਲ ਜੇ ਸੀ ਕਹਿ ਦਈਏ ਵੀ ਮਾਰਕਟ ਖਨੌਰੀ ਓਵੇਂ ਉਸ ਸਾਹਿਬ ਜੀ ਨਾਲੀ ਹੋਈ ਹਾਂ ਇਹ ਜ਼ਰੂਰ ਆ ਵੀ ਥੋੜੇ ਲੋਕਾਂ ਨਾਲ ਬਤਮੀ ਜੀ ਡਾਈਵ ਜਾਂ ਉਹੋ ਜਿਹਾ ਵਿਵਹਾਰ ਜ਼ਰੂਰ ਕੀਤਾ ਗਿਆ ਪਰ ਜਦੋਂ ਕੈਮਰੇ ਆਨ ਹੋਏ ਉਦੋਂ ਇਹ ਜਿਆ ਕੁਝ ਨਹੀਂ ਕੀਤਾ ਗਿਆ ਖਾਸ ਕਰਕੇ ਜੇ ਸੀ ਸਟੇਜ ਦੀ ਗੱਲ ਕਰਦੇ ਹਾਂ ਉੱਥੇ ਇਹ ਜਿਆ ਕੁਝ ਨਹੀਂ ਨਜ਼ਰ ਆਇਆ ਉਰਲੇ ਪਾਸੇ ਜਿੱਥੇ ਚੌਕੀ ਆਉਂਦੀ ਆ ਉੱਥੇ ਜ਼ਰੂਰ ਜਦੋਂ ਨਾਰੇਬਾਜ਼ੀ ਹੋਈ ਉੱਥੇ ਜ਼ਰੂਰ ਥੋੜਾ ਜਿਹਾ ਮਤਲਬ ਪ੍ਰੈਸ਼ਰ ਦੇ ਨਾਲ ਜਾਂ ਉਵੇਂ ਹੱਬਦਬ ਕਰਕੇ ਕਿਸਾਨਾਂ ਨੂੰ ਬਿਠਾਇਆ ਗਿਆ ਪਰ ਜੇ ਹੁਣ ਦੀ ਗੱਲ ਕਰ ਲਈਏ ਕੁਝ ਕੁ ਵੀਡੀਓਜ਼ ਆਨ ਆਈਆਂ ਜਿੱਥੇ ਕਿਸਾਨਾਂ ਨੇ ਇਹ ਵੀ ਕਿਹਾਗਾ ਵੀ ਸਾਡੇ ਸਰੈਂਡਰ ਤੱਕ ਲੈ ਗਏ ਨੇ ਸਾਡੀਆਂ ਕੁਝ ਚੀਜ਼ਾਂ ਇੱਥੋਂ ਗਾਇਬ ਨੇ ਇੱਕ ਤੰਬੂ ਜਿਹੜਾ ਗੋਨੇਆਣੇ ਵਾਲਿਆਂ ਦਾ ਉਹ ਗੋਨੇਆਣੇ ਵਾਲਿਆਂ ਦਾ ਜਾਂ ਉਹ ਤਿੰਨ ਪੂਣੀ ਵਾਲਿਆਂ ਦਾ ਉਹ ਇਕੱਠਾ ਇੱਕ ਤੰਬੂ ਸੀਗਾ ਉਹ ਇੱਕ ਨੂੰ ਉਹ ਅੱਗ ਲੱਗੀ ਆ ਉੱਥੇ ਕਿਸਾਨ ਕਿਸਾਨਾਂ ਨੂੰ ਹੱਬਦਬ ਕੀਤੀ ਗਈ ਆ ਖੇਤਾਂ ਦੇ ਵਿੱਚ ਬਹੁਤ ਸਾਰੇ ਕਿਸਾਨ ਸੀ ਕਿਉਂਕਿ ਪਾਸੇ ਚਲੇ ਗਏ ਸੀ ਬਜ਼ੁਰਗਾਂ ਨੂੰ ਅਸੀਂ ਕੰਨਾਂ ਨੂੰ ਆਪ ਵੀ ਕਿਹਾ ਵੀ ਤੁਸੀਂ ਬੱਸ ਦੇ ਵਿੱਚ ਕਿਉਂ ਨਹੀਂ ਬੈਠ ਰਹੇ ਉਹਨਾਂ ਨੇ ਬੱਸਾਂ 'ਚੋ ਬੈਠਣ ਤੋਂ ਮਨਾ ਕਰਤਾ ਸੀਦਾ ਉਹ ਵੱਟੇ-ਵੱਟ ਹੁੰਦੇ ਪੰਨਾਂ ਦੇ ਤੇ ਤਾਂ ਉੱਥੇ ਹੀ ਦੂਰ-ਦੂਰ ਮੋਟਰਾਂ ਦੇ ਪਿਛਲੇ ਪਾਸੇ ਉਹ ਬੈਠ ਗਏ ਸੀਗੇ ਸੋ ਹੋਰ ਕੋਈ ਜਾਣਕਾਰੀ ਹੋਈ ਤਾਂ ਉਹਨੂੰ ਦੱਸਾਂਗੇ ਹੋ ਸਕਦਾ ਤੁਸੀਂ ਵੀਡੀਓ ਇਹ ਕਾਫੀ ਘੰਟਾ 1.5 ਘੰਟਾ ਬਾਅਦ ਦੇਖ ਰਹੇ ਹੋ